ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome to my channel. Hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਕਿ ਜਿਹੜੀ salwar ਆ ਉਹਦੀ ਨਾਲੀ ਵਾਲੀ ਸੀਨ ਆਪਾਂ ਕਿਵੇਂ ਲਾਉਣੀ ਆ। ਤੁਸੀਂ ਇਹ ਸੀਨ ਲਗਾਉਣ 'ਚ ਕਿੱਥੇ ਗਲਤੀ ਕਰਦੇ ਇਹ ਵੀ ਤੁਹਾਨੂੰ ਦੱਸਾਂਗੇ, ਤੇ ਇਹਦੇ ਨਾਲ ਪ੍ਰੋਬਲਮ ਕੀ ਆਉਂਦੀ ਹੈ। ਇੱਕ ਤੇ ਪਾਉਣ ਦੇ ਵਿੱਚ ਪਤਾ ਲੱਗਦਾ ਹੈ ਕਿ ਪੂਰਾ ਸਹੀ ਨਹੀਂ ਲੱਗਦੀ ਪਾਉਣ ਦੇ ਵਿੱਚ ਵੀ, ਇਹ ਇਹ ਨੁੱਕਰ ਜਿਹੀ ਨਿਕਲ ਆਉਂਦੀ ਆ ਜਿਹੜਾ ਪੌਂਚਾ ਹੁੰਦਾ ਨਾ ਉਹਦੀ, ਤੇ ਇੱਕ ਪ੍ਰੈਸ ਕਰਨ ਦੇ ਵਿੱਚ ਵੀ ਇਹ ਸਹੀ ਨਹੀਂ ਲੱਗਦੀ, ਸਹੀ ਪ੍ਰੈਸ ਹੁੰਦੀ ਨਹੀਂ ਆ। ਤੇ ਇਹ ਤੁਹਾਡੀ ਗਲਤੀ ਕਿੱਥੇ ਇਹ ਤੁਹਾਨੂੰ ਦੱਸਾਂਗੇ ਕਿ ਇਹ ਕਿਵੇਂ ਆਪਾਂ ਨਿਸ਼ਾਨ ਕਿਵੇਂ ਲਾਉਣੇ ਆ ਤੇ ਸੀਨ ਕਿਵੇਂ ਲਾਉਣੀ ਹੈ, ਕਿਹੜੇ ਤਰੀਕੇ ਨਾਲ ਲਾਉਣੀ ਆ, ਜਿਹਦੇ ਨਾਲ ਇਹ ਸ਼ੇਪ ਬਹੁਤ ਹੀ ਸੋਹਣੀ ਆਊਗੀ। ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਆਉਣ ਵਾਲੀ ਹਰ ਇੱਕ ਵੀਡੀਓ ਵੇਖ ਸਕੋ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਇਹ ਆਪਾਂ ਸੀਨ ਕਿਵੇਂ ਲਾਉਣੀ ਆ। ਪਹਿਲਾਂ ਜਿੰਨਾ ਤੁਹਾਡਾ ਪੌਂਚਾ ਹੈ ਉਹ ਰੱਖਣਾ ਹੈ, ਜਿੰਨਾ ਤੁਸੀਂ ਛੇ ਦਾ ਰੱਖਣਾ ਚਾਹੁੰਦੇ, ਸੱਤ ਦਾ ਰੱਖਣਾ ਚਾਹੁੰਦੇ, ਉਹ ਆਪਾਂ ਨਿਸ਼ਾਨ ਲਗਾਉਣਾ ਹੈ। ਤੇ ਇਹ ਆਪਾਂ ਰੱਖਣਾ ਕਿੰਨਾ, ਜਿਹੜੀ ਆਪਣੀ ਪੌਂਚੇ ਵਾਲੀ ਸੀਨ ਹੁੰਦੀ ਆ ਉਹਨੂੰ ਆਪਾਂ ਪੂਰਾ ਮੈਚ ਕਰ ਲੈਣਾ ਇੱਕ ਦੂਜੇ ਦੇ ਨਾਲ, ਉਹ ਸਾਈਡ ਤੇ ਨਹੀਂ ਹੋਣੀ ਚਾਹੀਦੀ। ਜਿਵੇਂ ਇਹ ਸੀਨ ਵਾ ਆਪਾਂ ਬਿਲਕੁਲ ਇੱਕ ਦੂਜੇ ਤੋਂ ਉੱਪਰ ਕਰ ਦੇਣੀ ਆ, ਬਿਲਕੁਲ ਮਿਲਾ ਕੇ, ਤੇ ਫਿਰ ਆਪਾਂ ਨਿਸ਼ਾਨ ਲਗਾਉਣਾ ਹੈ ਪੌਂਚੇ ਦਾ। ਇਹਦੇ ਨਾਲ ਪੌਂਚਾ ਘੁੰਮਦਾ ਨਹੀਂ ਹੈ, ਇਹ ਧਿਆਨ ਰੱਖਣਾ ਹੈ। ਬਿਲਕੁਲ ਇਹਨੂੰ ਬਰਾਬਰ ਕਰ ਦੇਣਾ ਹੈ। ਤੇ ਹੁਣ ਆਪਾਂ ਪੌਂਚਾ ਰੱਖਾਂਗੇ। ਹੁਣ ਆਪਾਂ ਉੱਥੇ ਪੌਂਚਾ ਰੱਖ ਦੇਣਾ ਹੈ। ਇਹ ਧਿਆਨ ਰੱਖਣਾ ਹੈ ਕਿ ਜਿਹੜੀ ਆਪਣੀ ਉਹ ਸੀਨ ਆ ਉਹ ਖਿਸਕੇ ਨਾ। ਹੁਣ ਆਪਾਂ ਪੌਂਚਾ ਰੱਖਦੇ ਪਏ ਇਹਦਾ ਸੱਤ ਇੰਚ ਦਾ, ਸੱਤ ਇੰਚ ਦਾ ਪੌਂਚਾ ਰੱਖ ਦੇਣਾ ਤੇ ਇਹ ਆਪਾਂ ਸ਼ੇਪ ਦੇ ਨਾਲ ਸੀਨ ਲਗਾਉਣੀ ਆ, ਬਿਲਕੁਲ ਸਿੱਧੀ ਸ਼ੇਪ ਦੇ ਨਾਲ। ਇੱਦਾਂ ਆਪਾਂ ਇਹ ਨਿਸ਼ਾਨ ਲਗਾ ਦੇਣਾ ਹੈ। ਤੇ ਆਪਾਂ ਦੱਸਦੇ ਹਾਂ ਕਿ ਕਈ ਜਿਹੜੇ ਹੁੰਦੇ ਉਹ ਕਿਵੇਂ ਸੀਨ ਲਗਾਉਂਦੇ ਆ, ਜਿਹਦੇ ਨਾਲ ਉਹ ਪ੍ਰੈਸ ਕਰਨ 'ਚ ਵੀ ਵਧੀਆ ਨਹੀਂ ਲੱਗਦਾ ਤੇ ਵੈਸੇ ਵੀ ਪਾਈ ਦਾ ਵੀ ਉਹ ਪੁੰਗ ਵੱਖਰਾ ਹੀ ਨਜ਼ਰ ਆਉਂਦਾ ਹੈ ਕਿ ਉਹ ਕਿਵੇਂ ਗਲਤ ਤਰੀਕੇ ਨਾਲ ਲੱਗੀ ਹੋਈ ਹੈ। ਕਈ ਲਗਾ ਦਿੰਦੇ ਆ ਕਿ ਉਨੀ ਸੀਨ ਨੂੰ ਕਰਕੇ ਸਿੱਧਾ ਇੰਚੀ ਟੇਪ ਰੱਖ ਦਿੰਦੇ ਇੱਦਾਂ ਕਰਕੇ, ਤੇ ਫਿਰ ਉਹਨੂੰ ਇੱਦਾਂ ਕਰਕੇ, ਤੇ ਆ ਜਿਹੜਾ ਪੁੰਗ ਵਾ ਇਹ ਹਮੇਸ਼ਾ salwar ਦੇ ਵਿੱਚ ਰਹਿੰਦਾ ਹੈ। ਇਹ ਬਿਲਕੁਲ ਗਲਤ ਵਾ, ਇਸ ਤਰੀਕੇ ਨਾਲ ਆਪਾਂ ਨਹੀਂ ਲਾਉਣਾ, ਹਮੇਸ਼ਾ ਆਪਾਂ ਉਸ ਤਰੀਕੇ ਨਾਲ ਲਾਉਣਾ, ਇਹ ਬਿਲਕੁਲ ਸਹੀ ਤਰੀਕਾ ਹੈ। ਤੇ ਇਹ ਪ੍ਰੈਸ ਕਰਨ 'ਚ ਵੀ ਬਹੁਤ ਵਧੀਆ ਸ਼ੇਪ ਆਊਗੀ ਤੇ ਜਦੋਂ ਤੁਸੀਂ ਪਾਓਗੇ ਉਦੋਂ ਵੀ ਵੱਖਰਾ ਪਤਾ ਲੱਗੂਗਾ ਕਿ ਬਹੁਤ ਸੋਹਣੀ ਸੀਨ ਲੱਗੀ ਹੋਈ ਆ। ਇੱਦਾਂ ਆਪਾਂ ਸੀਨ ਲਗਾਉਣੀ ਆ। ਤੇ ਜਿਹੜਾ ਪੌਂਚਾ ਹੁਣ ਇਹਨੂੰ ਆਪਾਂ ਪੱਕਾ ਕਰ ਲੈਣਾ ਹੈ ਸਟਾਰਟਿੰਗ ਤੋਂ। ਪੱਕਾ ਕਰਨ ਤੋਂ ਬਾਅਦ ਆਪਾਂ ਜਿਹੜੀ ਇਹ ਸੀਨ ਲਗਾਉਣੀ ਹੈ ਹਮੇਸ਼ਾ ਖਿੱਚ ਕੇ ਲਗਾਉਣੀ ਆ। ਅੱਗੋਂ ਵੀ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਖਿੱਚਣਾ ਵਾ ਤੇ ਬੈਕ ਤੋਂ ਵੀ ਥੋੜ੍ਹਾ ਥੋੜ੍ਹਾ ਖਿੱਚਣਾ, ਖਿੱਚ ਕੇ ਲਗਾਉਣੀ ਆ। ਇਹ ਖਿੱਚ ਕੇ ਤਾਂ ਲਗਾਈ ਦੀ ਆ ਕਿ ਇਹ ਉੱਧੜਦੀ ਨਹੀਂ ਆ, ਠੀਕ ਆ ਨਾ।
ਇਹ ਸੀਨ ਨਹੀਂ ਨਿਕਲੂਗੀ ਇਹ ਤੁਹਾਡੀ। ਭਾਵੇਂ ਤੁਸੀਂ ਸਿੰਗਲ ਸੀਨ ਹੀ ਲਾ ਲੈਂਦੇ ਆ ਤੇ ਕਦੀ ਵੀ ਸੀਨ ਨਹੀਂ ਕਿ ਨਹੀਂ ਨਹੀਂ ਤੇ ਜ਼ਿਆਦਾਤਰ ਕਈਆਂ ਦੀ ਉੱਧੜ ਜਾਂਦੀ ਹੈ, ਮਤਲਬ ਖਿੱਚ ਪੈ ਕੇ ਜਿਹੜਾ ਹੁੰਦਾ ਧਾਗਾ ਉਹ ਟੁੱਟ ਜਾਂਦਾ ਜਦੋਂ ਆਪਾਂ ਖਿੱਚਦੇ ਹਾਂ। ਹਮੇਸ਼ਾ ਜਦੋਂ ਸੀਨ ਲਗਾ ਕੇ ਬਾਅਦ ਵਿੱਚ ਤੁਸੀਂ ਖਿੱਚ ਕੇ ਵੇਖਣਾ ਕਿ ਸੀਨ ਟੁੱਟਦੀ ਤੇ ਨਹੀਂ ਹੈ, ਇਹਦੇ ਨਾਲ ਬਿਲਕੁਲ ਵੀ ਨਹੀਂ ਟੁੱਟੂਗੀ। ਤੇ ਐਂ ਬਿਲਕੁਲ ਆਪਣੀ ਸੀਨ ਵਧੀਆ ਤਰੀਕੇ ਨਾਲ ਲੱਗ ਗਈ ਆ। ਹਮੇਸ਼ਾ ਖਿੱਚ ਕੇ ਲਗਾਉਣੀ ਆ ਸੀਨ, ਢਿੱਲੀ ਰੱਖ ਕੇ ਨਹੀਂ ਲਗਾਉਣੀ। ਇਹ ਆਪਾਂ ਹੁਣ ਐਕਸਟਰਾ ਜਿਹੜਾ ਕੱਪੜਾ ਉਹ ਕੱਟ ਦਾਂਗੇ। ਵੇਖੋ ਆਪਣੀ ਕਿੰਨੀ ਸੋਹਣੀ ਸੀਨ ਲੱਗੀ ਹੋਈ ਆ, ਬਹੁਤ ਸਫਾਈ ਦੇ ਨਾਲ। ਇਸੇ ਤਰ੍ਹਾਂ ਸੇਮ ਹੀ ਆਪਾਂ ਦੂਜੀ ਸਾਈਡ ਵੀ ਸੇਮ ਇਦਾਂ ਹੀ ਨਿਸ਼ਾਨ ਲਗਾਵਾਂਗੇ। ਇਦਾਂ ਹੀ ਆਪਾਂ ਨਿਸ਼ਾਨ ਲਗਾ ਦਾਂਗੇ। ਜਿੰਨਾ ਆਪਾਂ ਪੌਂਚਾ ਰੱਖਿਆ ਸੱਤ ਇੰਚ ਦਾ, ਸੱਤ ਇੰਚ ਦਾ ਪੌਂਚਾ ਰੱਖ ਲਾਂਗੇ। ਤੇ ਉੱਪਰੋਂ ਆਪਾਂ ਦੂਜੇ ਜਿਹੜਾ ਪੌਂਚਾ ਉਹਦੀ ਮਿਣਤੀ ਲੈ ਲੈਣੀ ਆ ਆਪਾਂ ਨਾ ਕਿੰਨਾ ਹੈ, ਸੇਮ ਓਨਾ ਹੀ ਦੂਜੀ ਸਾਈਡ ਰੱਖਣਾ ਹੈ। ਪੌਣੇ ਅੱਠ ਦਾ ਆਉਂਦਿਆ, ਪੌਣੇ ਅੱਠ ਦਾ ਹੀ ਆਪਾਂ ਇੱਧਰ ਨਿਸ਼ਾਨ ਲਗਾ ਕੇ ਸੇਮ ਉੱਦਾਂ ਹੀ ਨਿਸ਼ਾਨ ਇੱਧਰ ਲਗਾ ਦਾਂਗੇ, ਮਾਰਕੇ ਨੂੰ ਸਿੱਧਾ ਰੱਖ ਕੇ ਹੋਏ। ਸੇਮ ਇਸੇ ਤਰ੍ਹਾਂ ਹੀ ਆਪਾਂ ਇਹਦੀ ਸੀਨ ਲਗਾ ਦੇਣੀ ਆ, ਖਿੱਚਦੇ ਹੋਏ ਇਹਦੀ ਸੀਨ ਲਗਾ ਦੇਣੀ। ਸਟਾਰਟਿੰਗ ਤੋਂ ਆਪਾਂ ਪੱਕਾ ਕਰ ਲੈਣਾ ਵਾ। ਤੇ ਇਹਦੀ ਹੁਣ ਤੁਸੀਂ ਰੈਡੀ ਹੋਈ ਦੀ ਸ਼ੇਪ ਦੇਖਿਓ ਕਿ salwar ਦੀ ਕਿੰਨੀ ਸੋਹਣੀ ਆਉਂਦੀ ਆ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜੋ ਤੁਸੀਂ ਆਉਣ ਵਾਲੀ ਹਰ ਇੱਕ ਵੀਡੀਓ ਵੇਖ ਸਕੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਕਿ ਨੈਕਸਟ ਵੀਡੀਓ ਆਪਾਂ ਕਿੱਥੇ ਲੈ ਕੇ ਆਈਏ ਤੇ ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਹੁਣ ਆਪਾਂ ਸੀਨਾ ਵੀ ਖਿੱਚ ਕੇ ਵੇਖੀ, ਬਿਲਕੁਲ ਵੀ ਧਾਗਾ ਟੁੱਟਦਾ ਨਹੀਂ ਆ, ਬਿਲਕੁਲ ਵਧੀਆ ਤਰੀਕੇ ਨਾਲ ਲੱਗੀ। ਇਦਾਂ ਹੀ ਲਗਾਉਣੀ ਤੁਸੀਂ ਵੀ। ਤੇ ਹੁਣ ਇਹਦੀ ਸ਼ੇਪ ਚੈੱਕ ਕਰਿਓ ਕਿ ਕਿਵੇਂ ਦੀ ਆ, ਬਿਲਕੁਲ ਸਿੱਧੀ ਆਉਂਦੀ ਆ। ਵੇਖੋ ਸ਼ੇਪ ਕਿੰਨੀ ਸੋਹਣੀ ਆਉਂਦੀ ਹੈ। ਪ੍ਰੈਸ ਕਰਨ 'ਚ ਵੀ ਇਦਾਂ ਹੀ ਰਹਿਣੀ, ਬਹੁਤ ਸੋਹਣੀ ਸ਼ੇਪ ਆਉਣੀ। ਨਹੀਂ ਜ਼ਿਆਦਾਤਰ ਕਈਆਂ ਦੇ ਪੁੰਗ ਬਹੁਤ ਪੈਂਦਾ, ਇਹ ਪ੍ਰੋਬਲਮ ਬਹੁਤ ਆਉਂਦੀ ਆ। ਇਹ ਆਪਾਂ ਅੰਡਰਗਰਾਊਂਡ ਲਈ ਲੈਸ ਕੱਢੀ ਹੋਈ ਆ ਪੌਂਚੇ ਤੇ, ਨੈਕਸਟ ਵੀਡੀਓ ਆਪਾਂ ਇੱਥੇ ਵੀ ਲੈ ਕੇ ਆਵਾਂਗੇ, ਇਹ ਵੀ ਤੁਹਾਨੂੰ ਦੱਸਾਂਗੇ ਕਿ ਇਹ ਵੀ ਕਿਵੇਂ ਕੱਢੀ ਦੀ ਆ। ਤੇ ਤੁਸੀਂ ਇਹਦੀ ਸ਼ੇਪ ਚੈੱਕ ਕਰੋ, ਬਹੁਤ ਸੋਹਣੀ ਆ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਕਰਿਓ। Bye bye, thank you.